ਯਾਰ ਕੀ ਹਾਲ ਚਾਲ ਹਰ ਦੋਸਤਾਂ ਮਿੱਤਰਾਂ, ਉਮੀਦ ਕਰਦਾ ਠੀਕ ਠਾਕ ਹੋ, ਤੁਹਾਡੇ ਜਾਨਵਰ ਸੈੱਟ ਵੈਟ ਹੋਣਗੇ। ਓਏ ਮਿੱਤਰੋ, ਉਹ ਵੇ ਬਈ ਪਾਪੇ ਨੇ ਨਾ ਬੋਦੀ ਵਾਲਾ ਬੱਚਾ ਫੜਿਆ। ਬੱਚਾ ਕਿ ਵੱਡਾ?
ਉਹ ਫੜਿਆ ਨਹੀਂ ਯਾਰ, ਪਕੜਿਆ ਕਹਦੇ।
ਹਾਂ ਹਾਂ, ਨਹੀਂ ਨਹੀਂ, ਠੀਕ ਹੈ ਠੀਕ ਹੈ ਠੀਕ ਹੈ।
ਹਾਂ, ਇਹਦਾ ਫਿਰ ਆਪਣੇ
ਉਹ ਉਹ ਥੋੜਾ ਜਿਹਾ ਪੁਰਾਣੇ ਘਰੋਂ ਚੱਕ ਕੇ ਲਿਆਂਦਾ, ਬਹੁਤ ਟਾਈਮ ਦਾ, ਤੇ ਉਹਨੂੰ ਮੈਂ ਗਜਾ ਗਜੂ ਕੇ ਦੇਖਦੇ ਆ। ਆ ਪੰਗਾ ਜਾਲੀਆਂ ਜੁਲੀਆਂ ਉੱਤੇ ਵੀ ਬੈਠਾ ਇੱਕ ਉਹੀ ਨਾਮੀ।
ਹਾਂ, ਨਾਮੀ ਨਾਮੀ।
ਠੀਕ ਹੈ, ਛਤਰੀ ਲਾਈ ਹੈ, ਨਾਮੀ ਬੈਠਾ। ਉਹ ਛੋਟੇ ਬੱਚੇ ਸਾਰੇ ਜਾਲ ਚ ਪਾਏ ਵੇ ਆ। ਜਾਲ ਚ ਕੇ ਉੱਡੇ ਚ
ਨਹੀਂ ਨਹੀਂ, ਸਿੱਧੇ ਜਾਏ ਤਾਂ।
ਤੇ ਬਾਈ ਕਲੀ ਗੁਲੀ ਮਾਰੀ ਬੈਠਾ ਪਾਪਾ, ਦੀਵਾਲੀ ਪੂਰੀ ਮਨਾਉਂਦਾ ਜਾਨਵਰਾਂ ਦੀ। ਦੋਨੇ ਬਾਰੀਆਂ ਤੇ ਇੱਧਰ ਵੀ ਇਹ
ਹੋ ਬਈ ਬੈਠਾ।
ਆਵੇ। ਲਓ ਜੀ, ਲਾਲ ਸਿਰਾ, ਖੱਟੀਆਂ ਅੱਖਾਂ ਦਾ, ਬੋਦੀ ਵਾਲਾ।
ਇੱਕ ਦੇ ਬੋਦੀ ਨਿਕਲੀ ਨਹੀਂ, ਇੱਕ ਦੇ ਨਿਕਲੀ ਆ।
ਹੂੰ ਓਕੇ ਅੜੇ
ਇਹਦੇ ਹੁਣ ਨਿਕਲੀ ਨਹੀਂ ਬੋਦੀ,
ਇੱਕ ਦੇ ਨਿਕਲਿਆ ਜੀ,
ਇੱਕ ਦੇ ਨਿਕਲੀ ਆ।
ਲੈ ਪਾਰ ਲਿਆ।
ਹੂੰ
ਦੇਖੋ ਬਈ,
ਐ
ਆਹ ਲਾਲ ਚੀਨਾ ਇਹਨਾਂ ਨਾਲ ਦਾ ਹੀ ਆ। ਕਿਉਂ ਦੇਖੋ ਫਿਰ, ਆਹ ਦੇਖੋ ਇਧਰ। ਲੈ ਜਿੰਨੀ ਬਿਠਾ ਲਗੇ ਥੱਲੇ ਉਹਨੂੰ ਵੀ ਤਾਂ ਨੂੰ ਆਉਂਦੀ। ਜਾਲੀ ਚ ਪਾ ਕੇ ਦਿਖਾਉਣਾ ਤੁਹਾਨੂੰ ਮੈਂ। ਇਹ ਇੱਥੇ ਛੱਡ ਦੇਣੇ ਖੁੱਲੇ ਥਾਂ।
ਹੈਲੋ, ਕਿਵੇਂ
ਦੇਖੋ ਬਈ, ਬੋਦੀ ਵਾਲਾ ਖੱਟੀਆਂ ਦਾ, ਬਹੁਤ ਟਾਇਮ ਬਾਅਦ ਦੇਖਿਆ ਬਈ ਬੋਦੀ ਵਾਲਾ ਕੋਈ ਜਾਨਵਰ।
ਲਾਲ ਇੱਕ ਬਾਲਟੀ ਬਹੁਤ ਆ ਹੈ। ਹਾਂ ਹਾਂ, ਵਧਾਉਣ ਲੱਗੇ ਹੋਰ
ਦੇਖੋ ਬਈ
ਥੋੜਾ ਜਿਹਾ ਪਾਣੀ ਪਾਇਓ ਉਹਨਾਂ ਨੇ, ਤੇ ਮੇਰੀ ਗੱਲ ਕਰਾ ਦਿਓ ਉਹਨਾਂ ਨਾਲ।
ਬੋਦੀ ਵਾਲਾ।
ਹਾਂ, ਥੋੜੀ ਥੋੜੀ। ਆਹੋ, ਬਹੁਤ ਆ, ਗੜਕਾ ਦਵਾ ਦਿਓ ਚੰਗਾ। ਹਾਂ, ਤੇ ਕੱਲ ਦਾ ਦੱਸ ਦਿਓ ਚੰਗਾ। ਇੱਕ ਬਾਲਟੀ ਥੋੜੀ
ਹਾਂ ਬਾਪਾ ਇਹ ਹਾਂ
ਅੱਬ ਗਿਆ ਪਰ ਹੈ।
ਚੱਕ ਇਧਰ ਲਓ ਜੀ, ਛੱਡ ਦਿੰਨੇ ਆ ਬਾਈ, ਸ਼ੌਂਕ ਤੁਹਾਨੂੰ ਕਰਾਤਾ। ਬਹੁਤ ਟਾਈਮ ਦਾ ਸੀਗਾ ਉਧਰੋਂ ਉਹ ਇੱਥੇ। ਬਾਕੀ ਹੁਣ ਆ ਬਾਕੀ ਬੰਦ ਕਰ ਲਈ।
ਉੱਡ ਉੱਡ ਨੂੰ ਕਰਦਾ ਹੈ। ਹੋਰ ਝਾੜ ਪੈ ਗਏ।
ਬਸ ਠੀਕ ਆ।
ਆਵੇ ਕਦੇ ਕਦੇ ਦੋ ਦੋ ਉਂਗਲਾਂ ਚੌੜੇ ਖੰਭ ਸਿੱਟੀ ਬੈਠੇ।
ਹੂੰ ਹੂੰ ਦੇਖੋ ਬਈ।
ਕੱਢੀ ਬੈਠੇ ਪੰਜ ਛੇ ਬੱਚੇ ਉਹਨੇ।
ਅੱਛਾ, ਜਿੰਨੇ ਵੱਡੇ ਸੀ ਸਾਰੇ ਚੱਕ ਲਿਆਂਦੇ, ਬਾਕੀ ਇੱਕ ਰਹਿ ਗਿਆ।
ਇੱਕ ਰਹਿ ਗਿਆ।
ਆ ਉਹਦੇ ਬੱਚੇ ਬਈ ਤਾਂ ਪਾਏ ਵੇ ਧੁੱਪ ਲਵਾਉਣ ਲਈ ਸਾਰੇ ਉਧਰ ਜਿਹੜੇ ਸਾਰੇ ਖੁੱਡਿਆਂ 'ਚ ਕੱਢੇ ਵੇ ਸੀਗੇ ਨਾ।
ਇੱਕ ਬਾਲਟੀ ਦੀ ਕਾਟ ਤੇ ਥੋੜੀ ਪੈਂਦੀ ਹੈ।
ਹੈਂ,
ਇੱਕ ਬਾਲਟੀ ਥੋੜੀ ਪੈਂਦੀ, ਲੱਤ ਜਿੱਡੀ ਬਾਲਟੀ ਆ।
ਉਹੀ ਤਾਂ ਗੱਲ ਆ ਬਈ, ਜਿੰਨੇ ਵੀ ਉਧਰ ਬੱਚੇ ਕੱਢੇ ਸੀ ਨਾ ਆਪਾਂ ਦੇਖ ਕੇ ਆਏ ਸੀ, ਰੋਜੇ ਰਾਜੇ ਚੀਨੇ ਚੂਨੇ ਜੇ ਸਾਰੇ ਚੱਕ ਲਿਆਂਦੇ। ਇੱਕ ਪਹਿਲੇ ਚ ਚੀਨਾ ਆਇਆ ਸੀਗਾ ਚਿਤਲਾਇਆ, ਉਹ ਵੀ ਚੱਕ ਲਿਆਂਦਾ।
ਸਾਰੇ ਚੱਕ ਲੈਂਦੇ।
ਰੰਗ ਲਾਉਣ ਵਾਲਾ ਰਹਿ ਗਿਆ ਹਨਾ ਇਹਨਾਂ ਦੇ, ਇਹ ਕੱਚ ਆ ਥੋੜਾ ਜਿਹਾ।
ਹੂੰ ਵੀ ਫਿਰਦੀ ਉਹ ਮਾਰਦੇ ਫਿਰ।
ਅੱਛਾ, ਨਹੀਂ ਕੋਈ ਵੀ ਨਹੀਂ ਖਾਂਦਾ ਇਹਨਾਂ ਚੋਂ
ਮੈਂ ਕਿਹਾ ਆਪੇ ਚੁੱਕੇ ਗਏ। ਆਪੇ ਖਾਣਗੇ, ਅੱਜ ਨਾ ਖਾਣਗੇ, ਕੱਲ੍ਹ ਨੂੰ ਨਾ ਖਾਣਗੇ, ਪਰਸੋਂ ਨਾ ਖਾਣਗੇ, ਚੌਥੇ ਨੂੰ ਆਪੇ ਭੱਜ ਭੱਜ ਪੈਣਗੇ ਜਦੋਂ ਪੰਜ ਮਾਰਾਂ ਹੋ ਗਿਆ।
ਕਾਲੂ। ਹਾਂ, ਅੱਛਾ, ਹਾਂ ਹਾਂ। ਆ ਰੱਤਾ ਡੱਬਾ ਤਾਂ ਵਧੀਆ ਉਦੋਂ ਬੰਨਿਆ ਸੀ ਨਾ ਤੇ ਟਿਕਿਆ ਬੈਠਾ ਰਿਹਾ।
ਹੂੰ ਹਾਂ,
ਲਾਲ ਚੀਨਾ ਲੌਂਕ ਗਿਆ ਸੀ, ਫਿੱਕਾ ਆ।
ਉਹ ਦੂਸਰੇ ਵਰਗੀਆਂ ਅੱਖਾਂ ਨਾਲ।
ਅੱਛਾ, ਹਾਂ ਹਾਂ ਹਾਂ, ਬਦਲ ਬਦਲ ਕੇ ਲਾ ਦਿਆ, ਕਿਤੇ ਉਹ ਪੋਲ 'ਚ, ਕਿਤੇ ਉਹ ਪੋਲ 'ਚ, ਸਾਰੇ ਪਾਸੇ।
ਹਾਂ, ਇੱਥੇ ਲਾ ਦੇਣਾ ਨਾ ਕਦੇ ਕਦੇ।
ਹੋਰ
ਆਹੋ ਹਾਂ,
ਤੇ ਇੱਕ ਉਹਦੇ ਕਾਂ ਤੇ ਜੀ ਕੀਤੀ ਆ। ਤੇ ਉਹ ਰੋਜੇ ਦਾ ਪਤਾ ਨੀ ਲੱਗਿਆ ਕਦੋਂ ਉੱਠ ਗਿਆ।
ਉਹ ਤਾਂ ਦਿਸੇ ਹੀ ਨਹੀਂ ਨਾ, ਸਾਲਾ ਉੱਠਦਾ ਹੀ ਦਿਸਿਆ ਨਾ ਬਹਿੰਦਾ ਹੀ ਦਿਸਿਆ।
ਕਮਾਲ ਹੀ ਹੋ ਗਈ ਹੈ। ਨਹੀਂ ਇੱਥੇ ਬਿਠਾਈ ਛਤਰੀ ਹੈ।
ਨਾ ਨਾ, ਆਈ ਦੇ ਉੱਤੇ ਸੀ ਤਾਂ ਨਹੀਂ ਤੇ ਆਹ ਵਾਂਸ ਚ ਲੱਗੀ ਛਤਰੀ, ਉੱਤੇ ਬੈਠੇ।
ਅੱਛਾ, ਹਾਂ,
ਮੈਂ ਕਿਹਾ ਚੱਲ ਬੈਠਾ ਰਹਿਣ ਦਿੰਦੇ।
ਅੱਛਾ,
ਜਦੋਂ ਮੁੜ ਕੇ ਮੈਂ ਵੇਖਿਆ, ਮੈਂ ਕਿਹਾ ਬੱਚਾ ਹੀ ਨਹੀਂ ਇੱਕ ਬੈਠਾ, ਉਹ ਉੱਤੇ ਬੈਠਾ, ਉਹਦੇ ਨਾਲ ਉੱਡ ਗਿਆ।
ਦੱਸ
ਜਾ ਮੈਂ ਕਿਹਾ ਦਫਾ ਹੋ ਨਾ ਵੀ ਉੱਡਦਾ ਹੀ ਵੇਖ ਲਈਏ ਕਿਵੇਂ ਉੱਡਦਾ।
ਉੜਦਾ ਵੀ ਨਹੀਂ ਦਿਸਿਆ ਹੈਂ? ਉੜਦਾ ਤੇ ਜਿਹੜਾ ਉਹਦਾ ਇੱਧਰ ਡਿੱਗ ਪਿਆ ਸੀ ਉਹ ਹੋਏ ਨਾ ਜੀ ਆ।
ਉਹ ਵੀ ਚੀਨਾ ਜੀ, ਉਹ ਬੈਠਾ ਆ ਜਿਹੜਾ ਬੈਠਾ ਰੱਤਾ ਜਿਹਾ ਉਹ ਨਹੀਂ ਬੁਕਰੀ ਬੈਠਾ
ਲੈ ਆਹ ਦੇਖੋ ਬਈ, ਪਾਪਾ ਸਾਗ ਵੀ ਲਾਈ ਬੈਠਾ ਉੱਤੇ ਹੀ, ਮੰਨਦੇ ਆ।
ਪਤਾ ਸਾਗ ਦਾ।
ਤੇ ਕਦੋਂ ਫਿਰ ਇਹ ਸਰੋਂ ਸਰੋਂ ਵੱਢਣੀ ਆ?
ਇਹ ਵੱਢਾਂਗੇ ਆਹ ਆਪਣੇ ਵਿਸਾਖੀ ਤੋਂ ਪਹਿਲਾਂ ਵੱਢ ਲਾਂਗੇ।
ਕਰ ਲਾ ਲੇਬਰ ਲੂਬਰ ਤਿਆਰ ਫਿਰ, ਲੇਬਰ ਲੂਬਰ ਕਰ ਲੈ ਤਿਆਰ। ਦੇਖੋ ਇੱਧਰ ਬਈ ਸਰੋਂ ਦੇ ਫੁੱਲ, ਸਰੋਂ ਦਾ ਸਾਗ।
ਮੋਟੀ ਫਲੀ ਦੀ ਆ ਬਈ,
ਹਾਂ ਹਾਂ ਹਾਂ।
ਉਹ ਭਰ ਗਈ ਫਲੀਆਂ ਨਾਲ।
ਲਓ ਜੀ, ਚੱਬੜ ਵੀ ਲੱਗੇ ਆ, ਦੇਖੋ ਇੱਧਰ। ਇਹ ਇੱਕ ਤਾਂ ਆ ਰਿਹਾ, ਇੱਕ ਆ ਰਿਹਾ, ਇੱਕ ਆ ਰਿਹਾ, ਇੱਕ ਆ ਰਿਹਾ, ਦੋ, ਇੱਕ ਆ ਰਿਹਾ, ਲਮਕੀ ਜਾਂਦੇ ਆ ਵੀ। ਇਹ ਹੋ ਜਾਣਗੇ ਹਫ਼ਤੇ ਤੱਕ ਤਿਆਰ।
ਹੂੰ ਹੂੰ ਹੂੰ
ਸਾਰੇ ਆਰਗੈਨਿਕ ਆ, ਕੋਈ ਰੇ ਸਪਰੇ ਤਾਂ ਨਹੀਂ ਮਿਸਤਰੀ ਇਹ ਤੇ?
ਨਾ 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 ਨਾ।
ਨਾ ਸਾਗ ਤੇ ਆ, ਨਾ ਚਿੱਬੜਾਂ ਤੇ ਆ, ਨਾ ਘਾਹ ਤੇ ਆ।
ਨਾ ਖਾ ਨਾ ਘਾਹ ਤੇ ਆ।
ਇਹ ਘਾਹ ਵੀ ਖਾ ਸਕਦੇ ਜਾਨਵਰ ਜੇ ਕਿਸੇ ਨੇ ਖਾਣਾ, ਜਿਵੇਂ ਮੁਰਗੇ ਖਾ ਲੈਂਦੇ ਆ, ਜਾਂ ਜੇ ਕੋਈ ਪਸ਼ੂ ਨੂੰ ਪਾਉਣਾ ਮਾੜਾ ਮੋਟਾ।
ਹਾਂ, ਤੇ kabootaਰਾਂ ਨੂੰ ਪਾ ਦਿੰਦਾ ਨਾ, ਕੱਟ ਕੇ ਖਾ ਜਾਂਦੇ ਆ।
ਬਸ ਠੀਕ ਆ।
ਹੂੰ।
ਢੀਠ ਹੀ ਇਹਦਾ ਯਾਰ।
ਢੀਠ ਹੀ ਆ ਭੈਣ ਦੇਣਾ, ਇਹ ਬੜਾ ਢੀਠ ਆ ਜੀ।
ਬਈ ਬੱਚਾ ਡਾਉਣ ਲੱਗੇ ਪਾਪਾ ਜਿਹੜਾ ਤਾਂ ਬੈਠਾ ਚੱਲਦੇ ਉਹਦੇ ਦੋ ਗੇੜੇ ਪਵਾ ਦੇਗੇ ਤੇ ਉੱਪਰ ਵੀ। ਹਾਂ, ਇਹ ਚ ਫਸਾ ਇੱਥੇ ਮੂਰੇ ਟਾਂਗੀ ਚ ਮੂਰੀ ਜੀ ਹੈ ਨਹੀਂ, ਉਹ ਚ ਫਸਾ ਦੇ।
ਹੈਂ, ਇਹ ਹੁਣ ਆਪ
ਇੱਥੇ ਲਿਫਾਫਾ ਕਾਗਜ਼ ਹੈ ਨਹੀਂ, ਉਹ ਚ ਕੀ ਲਪੇਟਿਆ ਵਾ ਜਿਹੜਾ ਡੋਲੀ ਚ ਪਿਆ ਸੀ? ਆਹ ਲੈ ਲਾ ਫਿਰ, ਆਹ ਲੈ, ਨਾਲੇ ਮੋਰੀ ਵੀ ਪੂਰੀ ਪੂਰੀ ਹੈ, ਇਹ ਚ ਫਸਾ ਦੇ। ਚਾ ਉੱਤੇ ਭਲਾ ਕਰ, ਉੱਤੇ ਭਲਾ ਕਰਕੇ ਲਾ ਹੀ ਦੇ ਇਹਨੂੰ।
ਹੁਣ ਤਾਂ ਕਾਂਗਰਸੀ ਤੇ ਚੱਲੇਗਾ।
ਉੱਡ ਗਿਆ, ਉੱਡ ਗਿਆ ਹੁਣ।
ਓਏ, ਇਹ ਇਹ ਡਾਂਗਾ ਖਾਣਿਆ।
ਦੂਜੇ ਵੀ ਡਰ ਗਏ ਸਾਰੇ, ਐਕਟਿਵ ਹੋ ਗਏ ਬੱਚੇ ਜੇ।
ਹੂੰ।
ਮੈਂ ਕਿਹਾ ਪਤਾ ਨਹੀਂ ਕੀ ਚੱਕਰ ਆ। ਆਹ ਉੱਡ ਗਿਆ ਬਈ। ਭਾਜਾ ਭਾਜਾ ਦੇੜਾ ਦੋ ਗੇੜੇ।
ਜਾ ਕੇ ਤੇ ਬਹਿ ਜਾ, ਉਹਨੇ ਵੀ ਜਾ ਕੇ ਬਹਿ ਜਾ।
ਆ ਹੁਣ ਜਾਣਾ ਨਹੀਂ ਇਹਨੇ,
ਨਾ, ਇਹ ਨਹੀਂ ਜਾਂਦਾ।
ਬਹਿਣਾ ਹੁੰਦਾ ਇੱਧਰ ਹੀ ਬਹਿ ਜਾਂਦਾ।
ਹੂੰ।